ਜਾਣਗੇ। 10 ਬੰਦੇ ਸੋਸ਼ਲ ਵਰਕਰ, ਜਿਨ੍ਹਾਂ ਸਮਾਜ ਲਈ ਬਹੁਤ ਵੱਡੇ ਦੇਣ ਹੈ, ਉਹਨਾਂ ਨੂੰ ਸਨਮਾਨਿਤ ਕੀਤਾ ਜਾਣਾ। ਸੋ ਇਹ ਪਹਿਲਾ ਉਪਰਾਲਾ ਜੋ ਨਾਭਾ 'ਚ ਪਹਿਲੀ ਵਾਰ ਹੋਣ ਜਾ ਰਿਹਾ।
ਸਾਡੇ ਆਏ ਇੱਥੇ। ਅਸੀਂ ਨਾਭੇ 'ਚ ਪਹਿਲੀ ਵਾਰ Punjabi Film and Music Award ਕਰਾ ਰਹੇ ਹਾਂ। ਉਹਦਾ ਰੀਜ਼ਨ ਇਹ ਹੈ ਕਿ ਨਾਭਾ ਇੱਕ ਕਲਚਰ ਸਟੇਟ ਹੈ, ਪੁਰਾਣੇ ਟਾਈਮ ਦੀ ਰਾਜਿਆਂ ਦਾ ਸ਼ਹਿਰ ਰਿਹਾ ਹੈ। ਇੱਥੇ ਇਵੈਂਟਸ ਬਹੁਤ ਹੁੰਦੇ ਹੈ, ਐਕਟਰਸ ਬਹੁਤ ਪੈਦਾ ਹੋਏ ਹੈ। ਐਕਟ ਜਿਹੜਾ ਅਸੀਂ ਬਾਹਰ ਕਰਾਉਂਦੇ ਹਾਂ, ਚੰਡੀਗੜ੍ਹ ਕਰਦੇ ਹਾਂ, ਮੋਹਾਲੀ ਕਰਦੇ ਹਾਂ, ਕਿਤੇ ਹੋਰ ਕਰਦੇ ਹਾਂ, ਤਾਂ ਕਿਉਂ ਨਹੀਂ ਆਪਣੇ ਸ਼ਹਿਰ ਨਾਭੇ 'ਚ ਕਰਾਇਆ ਜਾਵੇ? ਸਾਡਾ ਮਕਸਦ ਇਹ ਸੀਗਾ, ਅਸੀਂ ਇਸ ਕਰਕੇ ਇੱਥੇ ਜਿਹੜਾ ਨਾਭੇ ਪਹਿਲਾ ਫਸਟ
ਤੇ ਅੱਜ ਦੀ ਜੋ ਆਪਾਂ ਪ੍ਰੈਸ ਕਾਨਫਰੰਸ ਹੈ, ਉਹ 10 ਮਈ 2025 ਨੂੰ ਵਾਇਸ ਐਂਟਰਟੇਨਮੈਂਟ ਤੇ ਮੋਤੀਆ ਗਰੁੱਪ ਵੱਲੋਂ ਜੋ ਫਿਲਮ ਐਂਡ ਮਿਊਜ਼ਿਕ ਅਵਾਰਡ ਦਿੱਤੇ ਜਾਣ, ਜਿਸ ਦੇ ਵਿੱਚ 50 ਬੰਦੇ ਜੋ 25 ਬੰਦੇ ਫਿਲਮ ਇੰਡਸਟਰੀ ਤੋਂ ਤੇ
ਬੰਦੇ ਫਿਲਮ ਲਾਈਨ ਦੇ, 25 ਬੰਦੇ ਅਸੀਂ ਮਿਊਜ਼ਿਕ ਲਾਈਨ ਜਿਹੜੇ ਹੈ ਆਨਰ ਕਰ ਰਹੇ ਹਾਂ। ਆਨਰ ਸਿਰਫ ਉਹ ਕਰ ਰਹੇ ਆ ਬੰਦੇ ਜਿਨ੍ਹਾਂ ਦਾ ਕੋਈ ਨਾ ਕੋਈ ਯੋਗਦਾਨ ਹੈ ਇੰਡਸਟਰੀ 'ਚ, ਵੱਡਾ ਯੋਗਦਾਨ ਹੈ। ਸਰ, ਪ੍ਰੋਗਰਾਮ ਸਾਡਾ ਹੈ ਇਹ Punjabi Film and Music Award ਕਰਾ ਰਹੇ ਹਾਂ ਅਸੀਂ, ਫਸਟ ਟਾਈਮ ਨਾਭੇ ਹੋ ਰਿਹਾ, ਜਿਹਦਾ ਅਸੀਂ ਨਾਮ ਰੱਖਿਆ ਪਫਮਾ, Punjabi Film and Music Award ਹੈ। ਇਹਦੇ 'ਚ ਅਸੀਂ 50 ਪਰਸਨਸ ਨੂੰ ਜਿਹੜੇ ਹੈ ਆਨਰ ਕਰ ਰਹੇ ਹਾਂ, ਜਿਨ੍ਹਾਂ ਦੀ ਐਂਟਰਟੇਨਮੈਂਟ ਇੰਡਸਟਰੀ 'ਚ ਬਹੁਤ ਵੱਡੀ ਉਪਲਬਧੀ ਹੈ ਜਾਂ ਜਿਹਨਾਂ ਦਾ ਨਾਮ ਬਹੁਤ ਜ਼ਿਆਦਾ ਹੈ। ਤੇ ਜਿਹਦੇ ਵਿੱਚੋਂ ਅਸੀਂ 25 ਬੰਦੇ ਫਿਲਮ ਲਾਈਨ ਦੇ ਰੱਖੇ ਆ, 25 ਬੰਦੇ ਰੱਖੇ ਅਸੀਂ ਮਿਊਜ਼ਿਕ ਲਾਈਨ ਦੇ ਬੰਦੇ। ਇਹਦੇ ਵਿੱਚ ਅਸੀਂ 10 ਬੰਦਿਆਂ ਨੂੰ ਸੋਸ਼ਲ ਐਕਟਿਵਿਸਟ ਜਿਹੜੇ ਹੈਗੇ ਆ ਆਪਣੇ ਡਿਸਟ੍ਰਿਕਟ ਪਟਿਆਲਾ ਤੋਂ ਔਰ ਪੰਜਾਬ ਤੋਂ, ਉਹਨਾਂ ਨੂੰ ਨਾਲ ਅਸੀਂ ਆਨਰ ਕਰਨ ਲੱਗੇ।
ਮਕਸਦ ਕੀ ਹੈ?
ਮਕਸਦ ਕੁਛ ਨਹੀਂ ਜੀ, ਮਕਸਦ ਇਹ ਹੈ ਜੀ ਇੰਡਸਟਰੀ ਨੂੰ ਨਾਲ ਜੋੜਨਾ ਤੇ ਆਪਣੇ ਨਾਭੇ ਦਾ ਨਾਮ ਉੱਪਰ ਲੈ ਕੇ ਆਉਣਾ, ਕਿਉਂਕਿ ਨਾਭੇ 'ਚ ਬਹੁਤ ਐਕਟੀਵਿਟੀਜ਼ ਹੁੰਦੀਆਂ। ਸਿਰਫ ਇੱਕ ਐਕਟੀਵਿਟੀ ਇਹ ਸੀਗੀ, Punjabi Film and Music Award ਕਦੇ ਨਹੀਂ ਹੋਇਆ ਹੈ। ਬੜੇ ਸਿਟੀ 'ਚ ਹੁੰਦਾ ਹੈ, ਚੰਡੀਗੜ੍ਹ ਹੁੰਦਾ ਹੈ, ਮੋਹਾਲੀ, ਜ਼ੀਰਕਪੁਰ, ਪੰਚਕੂਲਾ ਹੁੰਦਾ ਹੈ, ਜਲੰਧਰ ਹੁੰਦਾ ਹੈ, ਪਰ ਨਾਭੇ ਨਹੀਂ ਹੁੰਦਾ, ਕਿਉਂਕਿ ਨਾਭਾ ਇੱਕ ਐਸੀ ਸਿਟੀ ਹੈ ਜਿਹਦੇ 'ਚ ਹਰ ਟਾਈਪ ਦਾ ਐਕਟੀਵਿਟੀਜ਼ ਹੁੰਦੀਆਂ ਨੇ। ਸੋ ਸਾਡਾ ਮੇਨ ਮਕਸਦ ਇਹ ਸੀਗਾ ਕਿ ਅਸੀਂ ਇਹ ਇਵੈਂਟ ਨੂੰ ਨਾਭੇ ਕਰਾਇਆ ਜਾਵੇ। ਤੇ ਜੀ।
ਕਦੋਂ ਹੋ ਰਿਹਾ ਤੇ ਕਿਹੜੇ ਕਿਹੜੇ ਸੈਲੀਬ੍ਰਿਟੀ?
ਤੇ ਕਦੋਂ ਹੋ ਰਿਹਾ ਜੀ?
ਕਦੋਂ ਹੋ ਰਿਹਾ ਤੇ ਕਿਹੜੇ ਕਿਹੜੇ ਸੈਲੀਬ੍ਰਿਟੀ?
ਓਕੇ, ਤੇ ਇਹ ਜੀ ਆਪਣਾ 10 ਮਈ ਨੂੰ ਹੋ ਰਿਹਾ ਹੈ। ਇਹ ਮੋਤੀਆ ਗ੍ਰੀਨਜ਼ ਇੱਥੇ ਹੈ, ਆਪਣਾ ਸਟੇਟ ਹੈ, ਉਹਦੇ ਵਿੱਚ ਕਰ ਰਹੇ ਹਾਂ। ਬਾਕੀ ਸੈਲੀਬ੍ਰਿਟੀਜ਼ ਜਿਹੜੇ ਹੈ, 25 ਫਿਲਮ ਲਾਈਨ ਦੇ, 25 ਮਿਊਜ਼ਿਕ ਲਾਈਨ ਦੇ ਬੰਦੇ ਆ ਰਹੇ ਹੈ, ਜਿਹਦੇ ਵਿੱਚੋਂ ਨਿਰਮਲ ਜੋਸ਼ੀ ਮੈਡਮ ਹੈ, ਰਾਜ ਧਾਰੀਵਾਲ ਹੈ ਜੀ, ਮਲਕੀਤ ਰੌਣੀ ਸਾਹਿਬ ਹੈ, ਸੁਨੀਤਾ ਧੀਰ ਮੈਡਮ ਹੈ। ਇੱਦਾਂ ਟੋਟਲ ਜਿਹੜੇ ਆ 25 ਬੰਦੇ ਫਿਲਮ ਲਾਈਨ ਦੇ ਹੈ, 25 ਬੰਦੇ ਮਿਊਜ਼ਿਕ ਲਾਈਨ ਦੇ ਰਹੇ ਅਸੀਂ। ਉਹਦੇ ਵਿੱਚੋਂ ਜਿੱਦਾਂ ਹੈ ਤੁਹਾਡੇ ਜੱਸੀ ਜਸਪਾਲ ਹੈ ਜੀ, ਹਾਕਮ ਬਖਤੀਵਾਲਾ ਹੈਗੇ ਹੈ ਤੇ ਇਸ ਤਰ੍ਹਾਂ ਆਪਣਾ ਅਮਨ ਰੋਜੀ ਜੀ ਹੈਗੇ ਹੈ। ਮਿਊਜ਼ਿਕ ਰਾਈਟਰ ਵੀ ਨੇ ਵਿੱਚ ਇਹਦੇ ਸਾਡੇ ਕਾਫੀ ਤੇ ਮਿਊਜ਼ਿਕ ਕੰਪੋਜ਼ਰ ਵੀ ਬਹੁਤ ਲਏ ਹੈ, ਜਿਹਨਾਂ ਨੂੰ ਅਸੀਂ ਅਵਾਰਡ ਕਰ ਰਹੇ ਹਾਂ। ਤੇ ਇਹਦੇ ਵਿੱਚ ਵਿੱਚ ਕੁਝ ਸੋਸ਼ਲ ਐਕਟਿਵਿਸਟ ਵੀ ਨਾਲ ਨੇ, ਜਿਵੇਂ ਪਾਲ ਖਰੋੜ ਸਾਹਿਬ ਹੋ ਗਏ, ਠੀਕ ਹੈ ਜੀ, ਇੱਕ ਆਪਣੇ ਸਿਮੀ ਮੈਡਮ ਹੈ ਇੱਥੇ, ਉਹਨਾਂ ਨੂੰ ਵੀ ਸਨਮਾਨ ਕਰਨ ਲੱਗੇ।
ਮਨ 'ਚ ਇਦਾਂ ਆਇਆ ਜੀ, ਐਕਚੁਅਲੀ ਸਾਡੇ ਸਰ ਨੇ ਇਹ ਪ੍ਰੋਡਕਸ਼ਨ ਲਾਈਨ ਨਾਲ 40 ਸਾਲ ਤੋਂ ਜੁੜੇ ਹੋਏ ਨੇ, ਡਾਇਰੈਕਟਰ ਵੀ ਨੇ, ਪ੍ਰੋਡਿਊਸਰ ਵੀ ਨੇ, ਤੇ ਇਹਨਾਂ ਨੇ ਸਾਡੇ ਨਾਲ ਡਿਸਕਸ ਕੀਤਾ ਜੀ। ਉਸ ਤੋਂ ਬਾਅਦ ਫਿਰ ਵੀ ਆਪਣਾ ਨਾਭਾ ਹਾਈਲਾਈਟ ਕਰੀਏ ਕਿਸੇ ਤਰੀਕੇ। ਵੈਸੇ ਤਾਂ ਚਲੋ ਨਾਭਾ ਰਿਆਸਤ ਆਪਣੀ ਹਰ ਪੱਖੋਂ ਹਾਈਲਾਈਟਡ ਹੈ, ਬਟ ਇਹ ਵੀ ਆਪਣੇ ਇਦਾਂ ਦਾ ਫੰਕਸ਼ਨ ਕੋਈ ਨਾਭੇ 'ਚ ਹੋਇਆ ਨਹੀਂ ਸੀਗਾ। ਇਸ ਕਰਕੇ ਫਿਰ ਪੰਜਾਬੀ ਫਿਲਮ ਐਂਡ ਮਿਊਜ਼ਿਕ ਅਵਾਰਡ ਕਰਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ। ਅੱਗੇ ਕੋਸ਼ਿਸ਼ ਜਾਰੀ ਰਹੂਗੀ, ਹਰ ਸਾਲ ਕਰਾਵਾਂਗੇ। ਮੇਨ ਮਕਸਦ ਸਾਡਾ ਇਹੀ ਹੈ ਵੀ ਜਿਹੜੇ ਇੰਡਸਟਰੀ ਦੇ ਕਈ ਕਲਾਕਾਰ ਇਹੋ ਜਿਹੇ ਨੇ ਜਿਹੜੇ ਵਾਂਝੇ ਰਹਿ ਜਾਂਦੇ ਨੇ ਅਵਾਰਡ ਤੋਂ, ਜਿਨ੍ਹਾਂ ਦਾ ਕੰਟਰੀਬਿਊਸ਼ਨ ਬਹੁਤ ਹੁੰਦਾ ਪੰਜਾਬੀ ਇੰਡਸਟਰੀ ਨੂੰ, ਬਟ ਉਹਨਾਂ ਨੂੰ ਅਵਾਰਡ ਨਹੀਂ ਮਿਲ ਪਾਉਂਦਾ ਕਈ ਵਾਰੀ। ਇਸ ਕਰਕੇ ਅਸੀਂ ਮਿਊਜ਼ੀਸ਼ੀਅਨ, ਡਾਇਰੈਕਟਰ ਤੇ ਆਪਣੇ ਪੰਜਾਬੀ ਫਿਲਮ ਦੇ ਇੰਡਸਟਰੀ ਦੇ ਜਿੰਨੇ ਐਕਟਰ ਨੇ ਜੀ, ਸੋਸ਼ਲ ਐਕਟਿਵਿਸਟ ਨੇ, ਉਹਨਾਂ ਸਾਰਿਆਂ ਨੂੰ ਅਸੀਂ ਮਤਲਬ ਆਪਣੇ ਵੱਲੋਂ ਸਨਮਾਨਿਤ ਕਰਨਾ ਚਾਹੁੰਦੇ ਹਾਂ ਤਾਂ ਕਿ ਨਾਭੇ ਦਾ ਨਾਂ ਹਾਈਲਾਈਟ ਹੋਵੇ ਆਪਣੇ ਦਾ। ਹਾਂਜੀ, ਹਲੇ ਫਸਟ ਟਾਈਮ ਕਰਾ ਰਹੇ ਹਾਂ ਜੀ। ਬਾਕੀ ਕੋਸ਼ਿਸ਼ ਇਹ ਹੈ ਵੀ ਅਗਲੇ ਹਰ ਸਾਲ ਸਾਰੇ ਲੋਕਾਂ ਦੀ ਕੰਟਰੀਬਿਊਸ਼ਨ ਨਾਲ ਸਿਸਟਮ ਦੇ ਵਿੱਚ ਜਿਵੇਂ ਹੋਊਗਾ ਉਵੇਂ ਅਸੀਂ ਹਰ ਸਾਲ ਕਰਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਇਹ ਹਲੇ ਫਿਲਹਾਲ ਇੱਕ ਦਿਨ ਦਾ ਹੈ ਜੀ, ਸ਼ਾਮੀ 5 ਵਜੇ ਤੋਂ ਲੈ ਕੇ ਰਾਤੀ 10 ਜਾਂ 11 ਵਜੇ ਤੱਕ ਚੱਲੂਗਾ ਜੀ, ਮੋਤੀਆ ਗ੍ਰੀਨਸ ਦੇ ਵਿੱਚ।